ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸ਼ਲੋਕ ਸਹਿਸਕ੍ਰਿਤੀ ਮਹੱਲਾ ਪਹਿਲਾ ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਧੰ ਮੁਖ ਝੂਠ ਬੇਪੂਖਨਸਾਰੰ ਤ੍ਰੇਪਾਲ ਤਿਹਾਲ ਵਿਚਾਰੰ ਗਲਮਾਲਾ ਤਿਲਕ ਲਾਟੰ ਦੋਇ ਧੋਤੀ ਬਸਤਰ ਕਪਾਟੰ ਜੋ ਜਾਨਸ ਬ੍ਰਹਮੰ ਕਰਮੰ ਸਭ ਫੂਕਟ ਨਿਸ਼ਚੈ ਕਰਮੰ ਕਹੋ ਨਾਨਕ ਨਿਚਉ ਧਿਆਵੇ ਬਿਨ ਸਤਗੁਰ ਬਾਟ ਨਾ ਪਾਵੇ ਨਿਪਲੰ ਤਸਿਐ ਜਨਮਸਿਐ ਜਾਵਦ ਬ੍ਰਹਮ ਨੰ ਬਿੰਦਤੇ ਸਾਗਰੰ ਸੰਸਾਰਸਿਐ ਗੁਰ ਪ੍ਰਸਾਦੀ ਤਰਹਿ ਕੀ ਕਰਨ ਕਾਰਨ ਸਮਰੱਥ ਹੈ ਕਹੋ ਨਾਨਕ ਵਿਚਾਰ ਕਰਨ ਕਰਤੇ ਵਸ ਹੈ ਜਿਨ ਕਲ ਰਖੀ ਧਾਰ ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣ ਹੈ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪਰਾਕ੍ਰਿਤ ਹੈ ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ ਸੋਈ ਨਿਰੰજન ਦੇਉ ਏਕ ਕ੍ਰਿਸ਼ਨੰ ਤਾਂ ਸਰਬ ਦੇਵਾ ਦੇਵ ਦੇਵਾ ਤਾਂ ਆਤਮਾ ਆਤਮੰ ਸ੍ਰੀ ਬਾਸਵ ਦੇਵ ਸਿਐ ਜੇ ਕੋਈ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ सोई निरंजन देव श्लोक सहस्र कृति महल्ला पञ्जा एका ओंकार सतनाम करता पुरख निरपौ निर्वैर अकालमूरत अजूनी सह पं गुरु प्रसाद कतंच माता कतंच पिता कतंच बनता विनोद सुतह कतंच प्रहात मीत हित बंधव ਕਤੰਚ ਮੋਹ ਕਟੰਬਯਤੇ ਕਤੰਚ ਚਪਲ ਮੋਹਨੀ ਰੂਪੰ ਵੇਖਨਤੇ ਤਿਆਗੰ ਕਰੋਤ ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਦਿ ਅਚੁੱਤ ਤਨਹਿ ਤਿਰਗੰਤ ਮਾਤ ਪਿਤਾ ਸਨੇਹੰ ਧ੍ਰਿਗ ਸਨੇਹੰ ਪ੍ਰਾਤ ਬਾੰਧ ਵਹਿ ਧ੍ਰਿਗ ਸਨੇਹੰ ਬੰਤਾ ਬਿਲਾਸ ਸੁਤਹਿ ਧ੍ਰਿਗ ਸਨੇਹੰ ਗਿਰ ਹਾਰਥ ਕਹਿ ਸਾਦ ਸੰਗ ਸੁਨੇਹ ਸਤਿਅੰ ਸੁਖਿੰ ਬਸੰਤ ਨਾਨਕਹਿ ਮਿਥੇ ਅੰਤ ਦੇਹੰ ਖਿਨੰਤ ਬਲਨੰ ਵਰਧੰਤ ਜਰੁਵਾ ਹਿ ਤੇ ਅੰਤ ਮਾਇਆ ਅਤਿ ਅੰਤ ਆਸਾ ਅਥਿਤਿਐ ਭਵਨੰ ਗਨੰਤ ਸੁਵਾਸਾ ਪਹਾਨ ਧਰਮੰ ਪਤੰਤ ਮੋਹ ਕੂਪਦਰ ਲਭਿਐ ਦੇਹੰ ਤਤ ਆਸਰਿਯੰ ਨਾਨਕ गोबिंद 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 गोपाल कृपा काच कोटंग अरचंत तोय लेपनं रक्त चरमन है नमन ता द्वारं पीत रहत बाए रूपंग अस्थंभन है गोबिंद नाम मंगन है सिमरंत अज्ञानी जानंत अस्त्रिं दुर्लभ दे उधरंत साध शरण नानक ਹਰ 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 ਹਰੀ ਜਪੰਤ ਸੁਭੰਤ ਤਤਵੰ ਅਚੁੱਤ ਗੁਣਗਿਆ ਪੂਰਨੰ ਬੋਲੋ ਕਿਰਪਾਲਾ ਗੰਭੀਰੰ ਊਚੈ ਸਰਬੱਗ ਅਪਾਰਾ ਪ੍ਰਿਤਿਆ ਪ੍ਰਯੰ ਬਿਸਰਾਮ ਚਰਨੰ ਅਨਾਥ ਨਾਥੇ ਨਾਨਕ ਸਰਨੰ ਮਿਰਗੀ ਪੇਖੰਤ ਬਦਕ ਪ੍ਰਿਹਾਰੇਣ ਲਖਿਆ ਆਵਦਹਿ अहो जस्य अरखीण गोपाल है नानक रोम नाष देत अति बहो यतन करता बलवंत कारी सेवंत सूरा चतर दिसह बिकमथान बसंत उच्चह नह सिमरंत मरणं कदांचह होवंत आगे आप भगवान पुरख है, है नानक कीटी सास अकरखते शब्दं रतं हितंग मया कीर्तन कलि कर्म कृत्वै मिटन्त तत्र आगत परम मोहं भगवान रमणं सर्वत्र थानाय दृष्टत्वं अमोग दर्शनं वसन्त साध रसना हर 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 हरी नानक मेरे अंग जाप जपना कटंत रूपं कटंत दीपं कटंत रवससि अर नखयतर गगनं ਕਟੰਤ ਬਸਦਾ ਗਿਰ ਤਰ ਸੇ ਖੰਡੰ ਕਟੰਤ ਲਲਨਾ ਸੁਤ ਭਰਾਤ ਹੀ ਤੰ ਕਟੰਤ ਕਨਕ ਮਾਨਕ ਮਾਇਆ ਸਵੈ ਰੂਪੰ ਨਹ ਕਟੰਤ ਕੇਵਲ ਗੋਪਾਲ ਅਚੁੱਤ ਹਸਤ੍ਰਿੰਗ ਨਾਨਕ ਸਾਧ ਜਨ ਨਹ ਬਿਲੰਬ ਧਰਮੰ ਬਿਲੰਬ ਪਾਪੰ ਦਿਰੜੰਤ ਨਾਮੰ ਤਜੰਤ ਲੋਭੰ ਸਰਨ ਸੰਤੰ ਕਿਲ ਬਿਖਨਾਸੰ ਪ੍ਰਾਪਤੰ ਧਰਮ ਲਖਿਐਣ ਨਾਨਕ ਜਿਹ ਸੋ ਪਰਸੰਨ ਮਾਧਵਹਿ ਮਿਰਤ ਮੋਹੰ ਅਲਪ ਬੁੱਧਿਹੰ ਅਰਚੰਤ ਬਨਤਾ ਬਨੋਦ ਸਾਹੰ ਜੋਵਨ ਬਹਿ ਕ੍ਰਮ ਕਨਕ ਕੁੰਡਲੈ ਵਿਚਿੱਤਰ ਮੰਦਰ ਸੋ ਭੰਤ ਬਸਤਰਾ ਹਿਤ ਅੰਤ ਮਾਇਆ ਬਿਆਪਤੰ ਹੇ ਅਚੁੱਤ ਸਰਨ ਸੰਤ ਨਾਨਕ ਭੋ ਭਗਵਾਨੇ ਨਮਹਿ ਜਨਮੰ ਤਾ ਮਰਨੰ ਹਰਖੰਗ ਤਾ ਸੋਗੰ ਭੋਗੰ ਤਾਰੋਗੰ ਊਚੰ ਤਾ ਨੀਚੰ ਨਾ ਨਾ ਸੋ ਮੂਚੰ ਰਾਜੰ ਤਾ ਮਾਨੰ ਅਬਮਾਨੰ ਤਾ ਹੀਨੰ ਪਰਵਿੱਤ ਮਾਰਗੰ ਵਰਤੰਤ ਬਨਾਸੰ ਗੋਬਿੰਦ ਭਜਨ ਸਾਧ ਸੰਗੇਨ ਅਸਤ੍ਰੰ ਨਾਨਕ ਭਗਵੰਤ ਪਜਨਾਸੰ ਕਿਰਪੰਤ ਹਰੀੰ ਮਤ ਤਤ ਗਿਆਨੰ ਬਖਸੀਤ ਦੇ ਹੈ 부ਦਾ ਕੁਸਲ ਥਾਨੰ ਵਸਯੰਤ ਰਿਖਯੰ ਤਿਆਗਮਾਨੰ ਸੀਤਲੰਤ ਰਿਧਯੰ ਦ੍ਰਿੜ ਸੰਤ ਗਿਆਨੰ ਰਹਾੰਤ ਜਨਮੰ ਹਰ ਦਰਸ ਲੀਣਾ ਬਾਜੰਤ ਨਾਨਕ ਸ਼ਬਦ ਬੀਨਾ ਕਹੰਤ ਬੇਦਾ ਗੁਣੰਤ ਗੁਨੀਆ ਸੁਨੰਤ ਬਾਲਾ ਬਹੁ ਵਿਦ ਪ੍ਰਕਾਰਾ ਦ੍ਰਿੜੰਤ ਸੋ ਵਿਦਿਆ ਹਰ ਹਰ ਕਿਰਪਾਲਾ ਨਾਮਦਾਨ ਜਾਂ ਚੰਤਨਾਨਕ ਦੈਨਹਾਰ ਗੁਰੂ ਗੋਪਾਲਾ ਨਹਿ ਚਿੰਤਾ ਮਾਤ ਪਿਤ ਭਰਾਤਹਿ ਨਹਿ ਚਿੰਤਾ ਕਸ਼ ਲੋਕ ਕਹਿ ਨਹਿ ਚਿੰਤਾ ਬਨਤਾ ਸੁਤ ਮੀਤਹਿ ਪਰਵਿਰਤ ਮਾਇਆ ਸੰਬੰਧਨਹਿ ਦਿਆਲ ਏਕ ਪਗਵਾਨ ਪੁਰਖ ਹੈ ਨਾਨਕ ਸਰਬਜੀਵ ਪ੍ਰਤਪਾਲ ਕਹਿ अनित्य हितं अनित्य चित्तं अनित्य आसा बहुविध प्रकारं अनित्य हितं अहं बन्धन परम माया मलंग बेकारं फिरंत जून अनेक जठरागन नह सिमरंत मलीन बुद्धह हे गोविंद करत माया नानक पतत उदाहरण साध संगमह ਗਿਰੰਤ ਗਿਰ ਪਤਤ ਪਤਾਲੰ ਜਲੰਤ ਦੇ ਦੀਪਿਆ ਬੈ ਸੁਆੰਤ ਰਹਿ ਬਹੰਤ ਅਗਾਹਾ ਤੋ ਅੰਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਨਹਿ ਅਨਕ ਸਾਧਨ ਨਾ ਸਿਧਿਅਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸਵਜਨਹਿ ਕੋਰ ਦੁਖਿਯੰ ਅਨਕ ਹਤਿਯੰ ਜਨਮਦਾਰਿਦਰੰ ਮਹਾ ਬਿਖਿਆਦੰ ਮਿਟੰਤ ਸਗਲ ਸਿਮਰੰਤ ਹਰਨਾਮ ਨਾਨਕ ਜੈਸੀ ਪਾਵਕ ਕਾਸ਼ਟ ਪਸਮੰਕਰੋਤ ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣਰਮੰਤ ਅਗਖੰਡਨਹਿ ਰਿਧ ਬਸੰਤ ਭੈ ਭੀਤ ਦੂਤਹਿ ਕਰਮਕਰਤ ਮਹਾਨਿਰਮਲਹਿ ਜਨਮ ਮਰਨ ਰਹੰਤ ਸਰੂਤਾ ਸੁਖ ਸਮੂ ਅਮੋਗ ਦਰਸਨਹਿ ਸਰਨ ਜੋਗੰ ਸੰਤ ਪ੍ਰਿਆ ਨਾਨਕ ਸੋ ਭਗਵਾਨ ਕੇ ਮੰਕਰੋਤ ਪਾਸ਼ੰਕਰੋਤ ਅਗਰਨੀ ਵਹਿ ਨਿਰਾਸੰਗ ਆਸ ਪੂਰਨਹਿ ਨਿਰਤਨ ਭਯੰਗ ਤਨਵੰਤਹਿ ਰੋਗਿ ਅੰਗ ਰੋਗ ਖੰਡਨਹਿ ਭਗਤਿ ਅੰਗ ਭਗਤ ਦਾਨੰ RAM ਨਾਮ ਗੁਣ ਕੀਰਤਨਹਿ ਪਾਰ ਬ੍ਰਹਮਪੁਰਖ ਦਾਤਾਰਹਿ ਨਾਨਕ ਗੁਰ ਸੇਵਾ ਕੰਗ ਨਾ ਲੱਭੇਤੀ ਅਧਰੰ ਧਰੰ ਧਾਰਨ ਹੈ ਨਿਰਧਨੰ ਧਨ ਨਾਮ ਨਰ ਹਰ ਹੈ ਅਨਾਥ 나ਥ ਗੋਬਿੰਦ ਹੈ ਬਲਹੀਨ ਬਲਕੀਸ ਵਹ ਸਰਬ ਭੂਤ ਦਿਆਲ ਅਚੁੱਤ ਦੀਨ ਬਾਂਦਵ ਦਾ ਮੋਦ ਰਹਿ ਸਰਬੱਗੇ ਪੂਰਨ ਪੁਰਖ ਭਗਵਾਨ ਹੈ ਭਗਤ ਵੱਛਲ ਕਰਨਾ ਮਇ ਘਟ ਘਟ ਬਸੰਤ ਬਾਸ ਦੇਵਹਿ ਪਾਰ ਬ੍ਰਹਮ ਪਰਮੇਸ਼ਵਰਹਿ ਜਾ ਚੰਤ ਨਾਨਕ ਕਿਰਪਾਲ ਪ੍ਰਸਾਦੰ ਨਹਿ ਬਿਸਰੰਤ ਨਹਿ ਬਿਸਰੰਤ ਨਰਾਇਣਹਿ